ਥੱਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਨੁਕਸਾਨ ਦੇ ਅਪ੍ਰੋਕਸੀਮੇਟਲੀ 4-5 ਜੇ ਕੈਸ਼ ਤੇ 골ਡ ਬਲਾਕੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਣ ਨੂੰ ਜਾਂਦ ਦਿੱਤਾ ਉਹ ਸੜਾ ਪੋਣੀਕ 5:00 'ਚ ਉੱਠੇ ਹਾਂ ਦੇਖਿਆ ਸਮਾਨ ਖਿੰਡਿਆ ਹੋਇਆ ਇੱਥੇ ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋਲ ਮਾਰੀ ਚੋਣ ਮਿਲਿਆ ਉਹ ਲੈ ਕੇ ਚਲਾ ਗਿਆ ਉਹ ਸੋਚ ਜਦੋਂ ਦੇਖਿਆ ਵੀ ਵਿੰਡੋ ਖੁੱਲੀ ਹੋਈ ਹੈ ਉੱਟੀ ਹੋਈ ਹੈ ਫੇਰ ਸਾਨੂੰ ਪਤਾ ਲੱਗਿਆ ਚੋਰੀ ਹੋਵੇ ਕੈਮਰੇ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਹਾਂ ਬਿਲਕੁਲ ਨਹੀਂ ਤਕਰੀਬਨ ਜਿਹੜਾ ਤੁਸੀਂ ਜਿੰਨ ਜਾਣ ਨੂੰ ਕਹਿੰਦੇ ਹੋ ਵੀ ਉੱਠ ਜਾਣਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਨਹੀਂ ਹਾਂ ਬਸ ਮੈਂ ਤਾਂ 4:30 ਉੱਠਿਆ ਅੱਜ ਜਾਣ ਨੂੰ ਨਹੀਂ ਮੂੜ ਕੀਤਾ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆਹ ਹੋਇਆ ਬਸ ਇਹ ਉਹ ਇੱਕ ਜ਼ਰੂਰ ਕਰਦੀ ਆ ਮੈਂ ਉੱਠ ਨਹੀਂ ਸਕੀ ਬਸ ਫਿਰ ਮੈਂ ਇੱਕਦਮ ਪਾਸਾ ਲੀਤਾ ਮੇਰੇ ਪੈਰਾਂ 'ਚ ਕੁਝ اٹਕ ਗਿਆ ਮੇਰੇ ਮੇਕਅਪ ਦੇਖੇ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ ਮੈਂ ਤਾਂ ਡਾਊਨ ਹੋ ਗਈ ਇਹ ਮਨਤੀ ਕੁਮਾਰੀ ਬੰਨਾ ਸਾਹਮਣੇ ਗਵੰਡਿਆਂ ਦੇ ਗਈ ਵੇਖੇ ਆਈ ਜੀ ਆਈ ਨਹੀਂ ਕਹਿੰਦੀ ਨਹੀਂ ਮੈਂ ਕਿਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੇ ਮੇਰੇ ਘਰ ਉਹਨਾਂ ਨੇ ਦੇਖਿਆ ਦੁਬਾਰਾ ਨਹੀਂ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸੋਹਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ ਮੇਰਾ ਹਸਬੰਦ ਹੁਣੇ ਗਏ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖਦੀ ਜੀ ਨੇ ਸਗਦਾ ਕਦਾ ਸਮਾਨ ਲੈ ਕੇ ਤੁਹਾਡੇ ਚੋਰੀ ਕਰ ਗੋਲਡ ਸੀਗਾ ਕੈਸ਼ ਸੀਗਾ ਕਿੰਨਾ ਤਾਂ ਦੋਗ ਤੋਂ ਦੋ ਟੋਲੇ ਸੋਨਾ ਸੀਗਾ ਬਗੇ 20-25000 ਰੁਪਏ ਕੈਸ਼ ਵਿਆ ਸੀ ਚਾਹ ਬਣਾਦੇ ਸੀ ਉਸ ਤੱਕ ਤੱਕ ਮੈਨੂੰ ਖੜਕਾ ਰਿਹਾ ਸੀਗਾ ਇਹਨਾਂ ਦੇ ਵਿੱਚ ਮੈਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਘੱਟੋ ਘੱਟ 5-7 ਮਿੰਟ ਤੱਕ ਲਾਈ ਹੋਣੀ ਜਿਵੇਂ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਕਹਿੰਦਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤੰ ਤਾਂ ਇਹ ਵੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇੱਕ ਇੱਕ ਕਰ ਰਹੇ ਨੇ ਮੈਨੂੰ ਇਹਨਾਂ ਵੀ ਪਤਾ ਹੁੰਦਾ ਪਰ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਜਦੋਂ ਉਹ ਹੋਇਆ ਕਦੋਂ ਮੈਂ ਥੋੜੀ ਜਿਹੀ ਲਾਈਟ ਮਟਾ ਨਾ ਮੈਂ ਲੈ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 210 ਦਾ ਸਮਝੋ ਦੋ ਕੁ ਦਾ ਲਾ ਲਓ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 18 ਕੁ ਹਜ਼ਾਰ ਤਾਂ ਹੋਰ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ 20 ਦਾ 10000 2000 ਰੁਪਏ ਪਿਆ ਸੀ 15 16 23 ਕੰਨਾਂ ਦਾ ਪਰਸ ਵਿੱਚ ਪਿਆ ਸੀ 1000 ਇਹਦਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ ਚੋਰੀ 1 ਦੂਜਾ ਮੇਰਾ ਤੀਜਾ ਮੁੱਖੀ ਦਾ ਚੌਥਾ ਉਹ 도ਕਰੋ ਦਿਨੇ ਪੰਜ ਘਰਾਂ ਚ ਚੋਰੀ ਹੋਈ ਹੈ ਸਵੇਰੇ 4:00 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ ਨਹੀਂ ਕਿਸੇ ਨੂੰ ਨਹੀਂ ਕੰਨੋ ਕੰਨੋ ਉਠਾਇਆ ਹੋਰ ਭਾਈ ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕੰਦੀ ਮੈਨੂੰ ਪਤਾ ਨਹੀਂ ਲੱਗਿਆ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਵਿੱਚ ਲੱਗਿਆ ਜਦੋਂ ਸਮਾਨ ਵਿਖਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ ਫਿਰ ਉਸੇ ਚੱਕਾ ਗੀਤਾ ਵੀ ਇਸ ਨੂੰ ਕੋਈ ਟੀ ਸੁੰਗਾਈ ਗਈ ਹੈ ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਸਾ ਮੇਰੀ ਘਰ ਵਾਲੀ ਉੱਠ ਖੜਦੀ ਹੈ ਇਹ ਸ਼ੂਗਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਝ ਨਹੀਂ ਹੋਇਆ ਜੇ ਰੋਲਾ ਰੂਲਾ ਬੰਦੀ ਕੁਝ ਮਾਰ ਵੀ ਸਕਦੇ ਸੀ ਕਿ ਚਲੋ ਮੇਰੀ ਘਰ ਵਾਲੀ ਨੂੰ ਬਚਾਓਗੇ ਬਹੁਤ ਨੁਕਸਾਨ ਬਹੁਤ ਹੋਇਆ ਹੈ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ ਟੋਟਲ ਮੁੱਲੇ ਚ ਕਿੰਨਾ ਕੁ ਨੁਕਸਾਨ ਟੋਟਲ ਮੈਂ ਕਹਿ ਨਹੀਂ ਸਕਦਾ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਥੋੜਾ ਜਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱਗ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਉਹ ਉਹਨਾਂ ਨੇ ਫੋਟੋ ਆਫੋਟੋਆਂ ਖਿੱਚੀਆਂ ਨੇ ਮੈਂ ਹੁਣ ਰਿਪੋਰਟ ਕਰਾਣ ਜਾ ਰਿਹਾ ਮੈਂ ਹਾਂਜੀ ਸਾਰਾ ਮਹੱਲਾ ਹਰਾਨ ਹੈ ਜੀ ਦਿਨ ਦਿਹਾੜੇ ਸਾਡੇ ਮਹੱਲੇ ਦਾ ਕੁੱਟੇ ਹੀ ਬੋਦ ਨੇ ਸਾਡਾ 10000 ਰੁਪਇਆ ਕੱਢ ਗਏ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਏ ਤੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਏ ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ ਚੋਂ ਕੱਢ ਨਹੀਂ ਪਾਏ ਕਾਮਯਾਬ ਨਹੀਂ ਹੋ ਪਏ ਮੇਰੀ ਜਾਗ ਖੁੱਲ ਚੁੱਕੀ ਸੀ ਉਹਨਾਂ ਨੇ ਫਿਰ ਸੀੜੀਆਂ ਤੋਂ ਹੀ ਭੱਜ ਗਏ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਗਜ਼ਾਮ ਦਿੱਤਾ ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ ਮੋਬਾਈਲ ਸਰਾਣੇ ਤੋਂ ਚੱਕਿਆ ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀੱਚੋਂ ਦੀ ਕੱਢ ਲਿਆ ਉਹਨਾਂ ਨੇ ਨਹੀਂ ਜਦੋਂ ਗੇਟ ਦਾ ਕੜਕਾ ਹੋਇਆ ਤੁਹਾਨੂੰ ਉਹ ਤਾਂ ਉਹ ਤਾਂ ਜਿਆ ਖੁੱਲਿਆ ਮੇਰੀ ਇਹ ਕਿੱਥੋਂ ਦੀ ਉੱਪਰੋਂ ਹੀ ਆਏ ਹੋਣਗੇ ਉੱਪਰੋਂ ਹੀ ਆਏ ਹੋਰ ਤਾਂ ਸਾਨੂੰ ਪੂਰਾ ਰਸਤਾ ਹੈ ਨਹੀਂ ਇਤੋਂ ਬਾਹਰ ਦਾ ਗੇਟ ਬੰਦ ਸੀ ਉਹਨਾਂ ਪਕੜਿਆ ਜਾਵੇ ਕੁਛ ਤਾਂ ਉਹਨਾਂ ਦਾ ਹੱਲ ਕਰਨਾ ਪਊਗਾ ਤੁਹਾਨੂੰ ਐਵੇਂ ਤਾਂ ਹੁਣ ਅੱਜ ਤਾਂ ਪੰਜ ਘਰਾਂ ਚ ਕੀਤੀ ਆ ਤਾਂ ਪੂਰਾ ਮੱਲਾ ਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ ਪੀਪਾਂ ਸਭ ਦੀ ਇਕੱਲੀ ਇਕੱਲੀ ਰਹਿੰਦੀ ਹੈ ਘਰ ਚ ਉਹਨਾਂ ਨੂੰ ਕੀ ਕੀਤਾ ਜਾਏਗਾ ਤੁਹਾਨੂੰ ਅਨਿਲ ਜੀ ਕੀ ਹੋਇਆ

18000 ਕੇ ਸਿਗਰ ਹੈ ਇੱਕ 1.5 15000 ਕੇ ਸਿਗਰ ਇਹ ਜਿਹੜੀ ਚੋਰੀ ਹੋਈ ਹੈ ਕੀ ਕਿੱਥੇ ਹੋਈ ਹੈ ਕਿ ਕਿੱਥੇ ਪਤਾ ਲੱਗਿਆ ਸਰ ਪਾਂਡੂ ਸਰ ਚੋਂ ਇਤਲਾਹ ਆਈ ਹੈ ਵੀ ਸਾਡੇ ਮੁੰਡੇ ਦੀ ਚੋਰੀ ਹੋ ਗਈ ਇੱਕ ਘਰਾਂ ਚ ਅਸੀਂ ਉਹ ਉੱਥੇ ਮੋਕਰੀ ਜਾ ਕੇ ਦੇਖਿਆ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੁਟ ਲੈ ਕੇ ਅਸੀਂ ਦੇਖ ਰਹੇ ਹਾਂ ਚੋਰ ਦੀ ਭਾਲ ਕਰ ਰਹੇ ਹਾਂ ਜੀ ਤਿੰਨੇ ਘਰਾਂ ਚ ਦਿੱਤੇ ਹੋ ਕਹਿੰਦੇ ਪੰਜ ਇਹ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲੇ ਹਾਲੇ ਤੱਕ ਦੋ ਘਰ ਹੀ ਆਏ ਨੇ ਬਾਕੀ ਦਾ ਕੋਈ ਆਇਆ ਨਹੀਂ ਤੱਕ ਤੇ ਇਹ ਤੜਕੇ ਸਵੇਰੇ ਇਹ ਤਾਂ ਇਹ 5 ਵਜੇ ਤੋਂ ਬਾਅਦ ਦੀ ਦੱਸ ਨਹੀਂ 5 ਵਜੇ ਤੋਂ ਬਾਅਦ ਹੀ ਹੋਇਆ ਜੀ ਥੋੜੀ ਜਿਹੀ ਚੋਰ ਕਿੱਥੋਂ ਦੀ ਐਂਟਰ ਹੋਇਆ ਚੋਰ ਇਹ ਸਰ ਜਿਹੜੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਤਾਂ ਕਿਸੇ ਗਲੀ ਚ ਆਈ ਨਹੀਂ ਕਿੱਥੇ ਨਹੀਂ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮਿਲੀ ਥੋੜੀ ਜੀ ਸਾਨੂੰ ਉਹਦੇ ਨਾਲ ਅਸੀਂ ਦੇਖ ਰਹੇ ਹਾਂ ਕਰ ਰਹੇ ਹਾਂ ਘਰ ਦੇ ਮੈਂਬਰ ਜੀ ਕਰਦੇ ਮਜੂਰ ਕਰਦੇ ਸਾਰੇ ਸਰ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਉਸ ਤੋਂ ਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖੇ 21 ਚੋਰ ਆ ਜਿਵੇਂ ਸੀਸੀਟੀਵੀ 'ਚ ਦੇਖੀ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰੋਂ ਦੇ ਨਾਲ-ਨਾਲ ਕੋਠਿਆਂ ਦੇ ਜਾ ਰਹੀ ਹੈ ਛੱਤਾਂ ਦੇ ਉੱਪਰ ਦੀ ਹੋਣੀ ਹੈ ਪੁਲਿਸ ਨੇ ਕੀ ਕਾਰਵਾਈ ਕਰ ਲਈ ਹੈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਕੰਪੀਸ਼ ਕਰ ਰਹੇ ਹਾਂ